ਹਾਂਜੀ ਕਿਸਾਨ ਵੀਰੋ, ਜਿਹੜੀ ਅੱਜ ਬਾਰਿਸ਼ ਹੋਈ ਹੈ ਆਪਣੇ ਪਸ਼ੂਆਂ ਵਾਸਤੇ, ਆਪਣੇ ਮਨੁੱਖਾਂ ਵਾਸਤੇ, ਆਪਣੀ ਫਸਲ ਦੀ ਗਰੋਥ ਫਟਾਰ ਵਾਸਤੇ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਆਪਣੀ ਫਾਇਦੇਮੰਦ ਸਿੱਧ ਹੋਵੇਗੀ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀ ਠੰਡ ਪੈ ਰਹੀ ਸੀ, ਸੁੱਕੀ ਠੰਡ ਪੈ ਰਹੀ ਸੀ, ਜਿਹੜੀ ਕਿ ਆਪਣੇ ਪਸ਼ੂਆਂ, ਆਪਣੇ ਮਨੁੱਖਾਂ ਵਾਸਤੇ ਬਹੁਤ ਮਾੜੀ ਸੀ। ਤੇ ਕਈਆਂ ਕਿਸਾਨ ਵੀਰਾਂ ਦੀ ਜਿਹੜੀ ਆਪਣੀ ਖਸ ਆਪਣੀ ਜਿਹੜੀ ਕਣਕ ਦੀ ਫਸਲ ਵੀ ਫਟਾਰਾ ਨਹੀਂ ਸੀ ਕਰ ਰਹੀ, ਆਪਣੀ ਕਣਕ ਤੀਲਾ ਤੀਲਾ ਹੋ ਕੇ ਖੜੀ ਸੀ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੂੰ ਵੀ ਹੁਣ ਆਪਾਂ ਨੂੰ ਸਪਰੇਅ ਕੋਈ ਵੀ ਆਪਾਂ ਫਟਾਰੇ ਵਾਲੀ ਕਰਨ ਦੀ ਜ਼ਰੂਰਤ ਹੈ ਜਾਂ ਨਹੀਂ, ਜਾਂ ਜਿਹੜੇ ਕਿਸਾਨ ਵੀਰਾਂ ਨੇ ਸਨਕੋਰ ਪਾਈ ਸੀ ਜਾਂ ਪਹਿਲੀ ਯੂਰੀਆ ਦੇ ਨਾਲ ਪਾਈ ਸੀ ਉਹਨਾਂ ਨੂੰ ਕਿੰਨਾ ਕੁ ਫਾਇਦਾ ਮਿਲੇਗਾ, ਜਾਂ ਜਿਹੜੇ ਕਿਸਾਨ ਵੀਰਾਂ ਨੇ ਦੂਜੀ ਯੂਰੀਆ ਦੇ ਨਾਲ ਸਨਕੋਰ ਪਾਈ ਸੀ ਉਹਨਾਂ ਨੂੰ ਕੀ ਨੁਕਸਾਨ ਹੋਵੇਗਾ, ਜਾਂ ਜਿਹੜਾ ਆਪਣਾ ਬਾਰਿਸ਼ ਹੋ ਚੁੱਕੀ ਹੈ, ਤੇ ਜਾਂ ਜਿਹੜੇ ਕਿਸਾਨ ਵੀਰਾਂ ਨੇ ਆਪਣੇ ਨਦੀਨ ਨਾਲ ਸਪਰੇਅ ਕੀਤੀ ਹੈ ਕਿੰਨਾ ਕੁ ਉਹਨਾਂ ਨੂੰ ਆਪਣਾ ਰਿਜ਼ਲਟ ਮਿਲ ਸਕਦਾ, ਜਾਂ ਕਿੰਨਾ ਕੁ ਆਪਣਾ ਜਿਹੜਾ ਨਦੀਨ ਸਪਰੇਅ ਦਾ ਆਪਾਂ ਨੂੰ ਰਿਜ਼ਲਟ ਨਹੀਂ ਮਿਲਣਾ। ਤੇ ਜਿਹੜਾ ਆਪਾਂ ਨੂੰ ਦੂਜਾ ਪਾਣੀ ਲਾਉਣਾ, ਕਿਉਂਕਿ ਕੁਝ ਕਿਸਾਨ ਵੀਰਾਂ ਨੇ ਆਪਣਾ ਦੂਜਾ ਪਾਣੀ ਲਗਾ ਰਿਹਾ ਸੀ ਜਿਹੜਾ ਆਪਣੀਆਂ ਹਲਕੀਆਂ ਜਾਂ ਰੇਤਲੀਆਂ ਜ਼ਮੀਨਾਂ ਵਿੱਚ, ਜਿਹੜੀਆਂ ਭਾਰੀਆਂ ਜ਼ਮੀਨਾਂ ਦੇ ਵਿੱਚ ਤਕਰੀਬਨ ਹੀ ਆਪਣਾ ਜਿਹੜਾ ਦੂਜਾ ਪਾਣੀ ਹੁਣ ਸਮਾਂ ਆ ਚੁੱਕਿਆ ਸੀ, ਤੇ ਆਪਾਂ ਕਿੰਨੇ ਦਿਨ ਪਾਣੀ ਹੁਣ ਆਪਾਂ ਲੇਟ ਕਰ ਸਕਦੇ ਹਾਂ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਜਿਹੜੇ ਕਿਸਾਨ ਵੀਰੋ, ਆਪਾਂ ਹੁਣ ਜਿਹੜਾ ਆਪਣੀ ਬਾਰਿਸ਼ ਪਈ ਏ, ਚਾਹੇ ਜ਼ਿਆਦਾ ਪਈ ਏ ਚਾਹੇ ਘੱਟ ਪਈ ਏ, ਇਹ ਤੁਸੀਂ ਦੇਖੋਗੇ ਕਿ ਦੋ ਚਾਰ ਦਿਨਾਂ ਦੇ ਵਿੱਚ ਹੀ ਤਕਰੀਬਨ ਆਪਣੀ ਜਿਹੜੀ ਫਸਲ ਦੀ ਰੰਗਤ ਬਦਲਣਾ ਸ਼ੁਰੂ ਹੋ ਜਾਵੇਗੀ। ਦੋ ਚਾਰਾਂ ਦਿਨਾਂ ਦੇ ਵਿੱਚ ਹੀ ਆਪਣੀ ਫਸਲ ਦਾ ਰੰਗ ਬਣਨਾ ਸ਼ੁਰੂ ਹੋ ਜਾਏਗਾ। ਜਿਵੇਂ ਆਪਾਂ ਪਿਛਲੇ ਜਦੋਂ ਆਪਣਾ ਝੋਨਿਆਂ ਦੇ ਸੀਜ਼ਨ ਦੇ ਵਿੱਚ ਦੇਖਿਆ ਕਿ ਜਿੰਨਾ ਚਿਰ ਬਾਰਿਸ਼ ਨਹੀਂ ਸੀ ਹੋਈ, ਓਨਾ ਚਿਰ ਜਿਹੜੇ ਝੋਨਿਆਂ ਨੂੰ ਆਪਾਂ ਚਾਹੇ ਐਨ ਪੀ ਕੇ ਸਪਰੇਅ ਹਾਂ, ਚਾਹੇ ਜੋ ਵੀ ਆਪਾਂ ਖਾਦਾਂ ਪਾਈ ਚੱਲੀਏ, ਪਰ ਓਨਾ ਆਪਾਂ ਨੂੰ ਰਿਜ਼ਲਟ ਨਹੀਂ ਸੀ ਦੇਖਣ ਨੂੰ ਮਿਲਿਆ। ਜਦੋਂ ਆਪਾਂ ਨਾ ਬਾਰਿਸ਼ ਹੋਈ, ਉਹ ਤੋਂ ਬਾਅਦ ਜਿਹੜੇ ਆਪਣੇ ਝੋਨਿਆਂ ਦੀ ਰੰਗਤ ਬਦਲ ਗਈ ਸੀ। ਇਸੇ ਤਰ੍ਹਾਂ ਜਿਵੇਂ ਹੁਣ ਆਪਾਂ ਤਰ੍ਹਾਂ ਤਰ੍ਹਾਂ ਦੇ ਆਪਾਂ ਘੋਲ ਬਣਾ ਕੇ ਆਪਾਂ ਕਰਦੇ ਹਾਂ, ਬਾਕੀ ਥੋੜ੍ਹਾ ਫਾ ਆਪਣਾ ਫਾਇਦਾ ਮਿਲਦਾ। ਜੋ ਜਿਹੜੀ ਚੀਜ਼ ਆਪਾਂ ਮੌਸਮ ਤੋਂ ਤਕਰੀਬਨ ਆਪਾਂ ਦੇਖੀਏ ਸੱਤਰ ਅੱਸੀ ਪਰਸੈਂਟ ਜਿਹੜੀ ਆਪਣੀ ਡਿਪੈਂਡ ਨਿਰਭਰ ਜਿਹੜੀ ਫਸਲ ਏ ਮੌਸਮ 'ਤੇ ਕਰਦੀ ਹੈ। ਜਦੋਂ ਆਪਣੀ ਫਸਲ ਮੌਸਮ ਆਪਣਾ ਵਧੀਆ ਬਣਦਾ ਤਾਂ ਆਪਣੀ ਜਿਹੜੀ ਫਸਲ ਫਟਾਰਾ ਵੀ ਕਰਦੀ ਏ, ਆਪਣਾ ਝਾੜ ਵੀ ਵਧੀਆ ਦੇਖਣ ਨੂੰ ਮਿਲਦਾ। ਅਤੇ ਹੁਣ ਜਿਹੜੇ ਵੀ ਆਪਣੇ ਕਿਸਾਨ ਵੀਰਾਂ ਨੇ ਕੋਈ ਫਟਾਰੇ ਵਾਲੀ ਜਾਂ ਸਪਰੇਅ ਕਰਨੀ ਹੈ, ਜਾਂ ਆਪਾਂ ਕੋਈ ਵੀ ਤੱਤਾਂ ਸਪਰੇਅ ਕਰਨੀ, ਆਪਾਂ ਦੋ ਚਾਰ ਦਿਨ ਰੁਕ ਕੇ ਕਰ ਸਕਦੇ ਹਾਂ। ਜੇਕਰ ਫਿਰ ਵੀ ਘਾਟ ਆਉਂਦੀ ਤਾਂ ਆਪਾਂ ਸਪਰੇਅ ਕਰ ਸਕਦੇ ਹਾਂ। ਵੈਸੇ ਦੋ ਚਾਰ ਦਿਨਾਂ ਦੇ ਵਿੱਚ ਜਿਹੜਾ ਆਪਾਂ ਨੂੰ ਇਸ ਮੀਂਹ ਦਾ ਆਪਾਂ ਨੂੰ ਜਿਹੜਾ ਰਿਜ਼ਲਟ ਦੇਖ ਮਿਲਣਾ ਸ਼ੁਰੂ ਹੋ ਜਾਏਗਾ, ਕਿਉਂਕਿ ਜਿੰਨੀਆਂ ਵੀ ਘਾਟਾਂ ਨੇ ਸਾਰੀਆਂ ਜਿਹੜੀ ਮੌਸਮ ਜਿਹੜੀ ਘਾਟ ਆਪਣਾ ਮੌਸਮ ਪੂਰੀ ਕਰਦਾ, ਉਹ ਆਪਾਂ ਖਾਦਾਂ ਸਪਰੇਹਾਂ ਦੇ ਨਾਲ ਇੰਨੀ ਨਹੀਂ ਪੂਰੀ ਕਰ ਸਕਦੇ। ਤੇ ਜਿਹੜੇ ਹੁਣ ਆਪਣੇ ਕਿਸਾਨ ਵੀਰਾਂ ਨੇ ਦੂਜਾ ਪਾਣੀ ਲਾਉਣਾ ਸੀ, ਪਾਣੀ ਦੇ ਦਿਨ ਲਾਗੇ ਆ ਚੁੱਕੇ ਸੀ, ਉਹ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਜੇਕਰ ਆਪਣੀ ਹੁਣ ਬਾਰਿਸ਼ ਜ਼ਿਆਦਾ ਹੋਈ, ਆਪਣੀ ਜ਼ਮੀਨ ਦੇ ਵਿੱਚ ਕਣਕ ਦੇ ਵਿੱਚ ਪਾਣੀ ਖੜ੍ਹਾ, ਤਾਂ ਉਹ ਆਪਾਂ ਤਕਰੀਬਨ ਦਸ ਪੰਦਰਾਂ ਦਿਨ ਆਪਾਂ ਪਾਣੀ ਡਿਲੇ ਕਰ ਸਕਦੇ ਹਾਂ, ਲੇਟ ਕਰ ਸਕਦੇ ਹਾਂ। ਜੇਕਰ ਬਾਰਿਸ਼ ਘੱਟ ਹੋਈ ਹੈ ਤਾਂ ਆਪਾਂ ਪੰਜ ਸੱਤ ਦਿਨ ਬਾਅਦ ਆਪਾਂ ਪਾਣੀ ਲਾ ਸਕਦੇ ਹਾਂ, ਕਿਉਂਕਿ ਜਿਹੜੇ ਜ਼ਮੀਨਾਂ ਵਿੱਚ ਪਾਣੀ ਲੱਗਣ ਜਾ ਰਿਹਾ ਸੀ, ਯਾਨੀ ਕਿ ਇੱਕ ਦੋ ਦਿਨ ਤੱਕ ਆਪਾਂ ਪਾਣੀ ਲਾਉਣਾ ਸੀ। ਤਕਰੀਬਨ ਜਿਹੜੀਆਂ ਆਪਾਂ ਤੀਹ ਨਵੰਬਰ ਦੇ ਆਪਾਂ ਅਕਤੂਬਰ ਦੇ ਲਗਭਗ ਕਣਕਾਂ ਬੀਜੀਆਂ ਸੀ, ਉਹਨਾਂ ਜਿਹੜਾ ਭਾਰੀਆਂ ਜ਼ਮੀਨਾਂ ਦੀ ਗੱਲ ਕਰਦੇ ਹਾਂ, ਵੈਸੇ ਹਲਕੀਆਂ ਜ਼ਮੀਨਾਂ ਵਿੱਚ ਪਾਣੀ ਪਹਿਲਾਂ ਲੱਗ ਚੁੱਕਿਆ ਦੂਜਾ, ਤਾਂ ਉਹਨਾਂ ਵਿੱਚ ਆਪਾਂ ਹੁਣ ਆਪਣਾ ਪਾਣੀ ਦਾ ਸਮਾਂ ਆ ਚੁੱਕਿਆ ਸੀ। ਉੱਥੇ ਹੁਣ ਆਪਾਂ ਪੰਜ ਸੱਤ ਦਿਨ ਜਾਂ ਆਪਾਂ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਜਾਂ ਆਪਾਂ ਕਿੰਨੀ ਬਾਰਿਸ਼ ਪਈ ਹੈ, ਦਸ ਬਾਰਾਂ ਦਿਨ ਪਾਣੀ ਆਪਾਂ ਲਗਾ ਸਕਦੇ ਹਾਂ। ਅਤੇ ਜਿਹੜੀ ਆਪਾਂ ਆਖਰੀ ਯੂਰੀਆ ਖਾਦ ਪਾਉਣੀ ਹੈ ਕਿਸਾਨ ਵੀਰੋ, ਜਿਵੇਂ ਹੁਣ ਨਮੀ ਮਿਲੀ ਆ ਆਪਣੀ ਜ਼ਮੀਨ ਦੇ ਵਿੱਚ, ਤਾਂ ਆਪਾਂ ਪੰਜਾਹ ਪਚਵੰਜਾ ਦਿਨ ਦੇ ਲਗਭਗ ਯੂਰੀਆ ਖਾਦ ਵੀ ਪੂਰੀ ਕਰਨੀ ਹੋਣੀ ਹੈ, ਤੇ ਉਹ ਆਪਾਂ ਹੁਣ ਯੂਰੀਆ ਖਾਦ ਆਪਾਂ ਨੂੰ ਪਾ ਪਾਉਣੀ ਚਾਹੀਦੀ ਹੈ, ਕਿਉਂਕਿ ਜਿਹੜਾ ਆਪਣੀ ਬਾਰਿਸ਼ ਹੋਈ ਹੈ, ਇਹ ਨਹੀਂ ਕਿ ਬਾਰਿਸ਼ ਨਾਲ ਜਦੋਂ ਆਪਾਂ ਬਾਅਦ ਯੂਰੀਆ ਖਾਦ ਪਾਵਾਂਗੇ ਤਾਂ ਬਹੁਤ ਜ਼ਿਆਦਾ ਆਪਾਂ ਨੂੰ ਫਟਾਰਾ ਕਣਕ ਨੂੰ ਬਹੁਤ ਵਧੀਆ ਆਪਾਂ ਨੂੰ ਰਿਸਪੌਂਸ ਮਿਲੇਗਾ ਇਸ ਯੂਰੀਆ ਖਾਦ ਪਾਈ ਦਾ। ਜਿਹੜੀ ਵੀ ਹੁਣ ਆਪਣੇ ਕਿਸਾਨ ਵੀਰਾਂ ਨੇ ਯੂਰੀਆ ਖਾਦ ਆਪਣੀ ਆਖਰੀ ਪੂਰੀ ਕਰਨੀ ਸੀ, ਤਾਂ ਉਹ ਆਪਣੀ ਆਖਰੀ ਕਿਸ਼ਤ ਯੂਰੀਆ ਖਾਦ ਪੂਰੀ ਕਰੋ, ਤੇ ਉਸ ਤੋਂ ਬਾਅਦ ਜਦੋਂ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਆਪਾਂ ਫਿਰ ਪਾਣੀ ਲਗਾ ਸਕਦੇ ਹਾਂ। ਤੇ ਜਿਹੜੇ ਆਪਣੇ ਹੁਣ ਕਿਸਾਨ ਵੀਰਾਂ ਨੇ ਪਹਿਲੀ ਯੂਰੀਆ ਦੇ ਨਾਲ ਸਨਕੋਰ ਆਪਣਾ ਹਰਬੀਸਾਈਡ ਪਾਈ ਸੀ, ਤੇ ਉਹਨਾਂ ਨੂੰ ਇੱਥੇ ਹੁਣ ਜ਼ਿਆਦਾ ਫਾਇਦਾ ਮਿਲੇਗਾ, ਕਿਉਂਕਿ ਜਿਹੜੀ ਆਪਣੀ ਸਨਕੋਰ ਮੈਡੀਸਨ ਆਪਣੀ ਹਰਬੀਸਾਈਡ ਜਿਵੇਂ ਜਿਵੇਂ ਆਪਣੀ ਜ਼ਮੀਨ ਖੁਸ਼ਕ ਹੁੰਦੀ, ਉਵੇਂ ਉਵੇਂ ਜਿਹੜਾ ਇਹਦਾ ਜਿਹੜਾ ਆਪਣਾ ਅਸਰ ਘਟਣਾ ਸ਼ੁਰੂ ਹੋ ਜਾਂਦਾ। ਤੇ ਫਿਰ ਜਦੋਂ ਆਪਾਂ ਦੂਜਾ ਪਾਣੀ ਲਗਾਉਣੇ ਆ ਤਾਂ ਉਹ ਫਿਰ ਆਪਣੀ ਜਿਹੜੀ ਦਵਾਈ ਐਕਟਿਵ ਹੋ ਜਾਂਦੀ ਹੈ। ਉੱਥੇ ਆਪਣਾ ਹੁੰਦਾ ਕਿ ਕਈ ਵਾਰ ਆਪਣੇ ਤੋਂ ਜਿਹੜਾ ਦੂਜਾ ਪਾਣੀ ਭਾਰਾ ਲੱਗ ਜਾਂਦਾ ਤੇ ਜਿਹੜੀ ਆਪਣੀ ਸਨਕੋਰ ਜਾਂ ਕੋਈ ਵੀ ਹਰਬੀਸਾਈਡ ਪਾਈ ਉਹ ਆਪਣੀ ਲੀਚ ਡਾਊਨ ਹੋ ਜਾਂਦੀ ਹੈ, ਜਿਹੜਾ ਆਪਣਾ ਗੁੱਲੀ ਡੰਡਾ ਉਹ ਆਪਣਾ ਫੇਰ ਦੁਬਾਰਾ ਹਰਾ ਹੋਣਾ ਸ਼ੁਰੂ ਹੋ ਜਾਂਦਾ। ਤੇ ਉੱਥੇ ਹੁਣ ਆਪਣੇ ਇਹਨਾਂ ਕਿਸਾਨ ਵੀਰਾਂ ਨੂੰ ਬਹੁਤ ਫਾਇਦਾ ਮਿਲੇਗਾ, ਕਿਉਂਕਿ ਬਾਰਿਸ਼ ਆਪਾਂ ਦੇਖੀਏ ਤਾਂ ਕੋਈ ਇੰਨੀ ਜ਼ਿਆਦਾ ਬਾਰਿਸ਼ ਆਪਣੇ ਪੰਜਾਬ ਦੇ ਵਿੱਚ ਆਪਾਂ ਜ਼ਿਆਦਾ ਨਹੀਂ ਹੋਈ ਵੀ ਵੀ ਜ਼ਿਆਦਾ ਭਾਰੀ ਬਾਰਿਸ਼ ਹੋਈ ਹੋਵੇ। ਤੇ ਜਿਵੇਂ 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 ਆਪਣੀ ਸਨਕੋਰ ਨੂੰ ਜਿਵੇਂ ਆਪਣਾ ਪਾਣੀ ਜਾਂ ਨਮੀ ਉਪਲਬਧ ਹੁੰਦੀ, ਉਵੇਂ ਜਿਹੜੀ ਆਪਣੀ ਸਨਕੋਰ ਆਪਣੀ ਦਵਾਈ ਜਾਂ ਮੈਟਰੀ ਆਪਣੀ ਐਕਟਿਵ ਹੋ ਜਾਂਦੀ ਹੈ। ਜਿਹੜਾ ਵੀ ਆਪਣਾ ਹੁਣ ਗੁੱਲੀ ਡੰਡਾ ਹਰਾ ਹੋਣਾ ਸੀ ਉਹ ਆਪਣਾ ਫਿਰ ਮਰਨਾ ਸ਼ੁਰੂ ਹੋ ਜਾਣਾ। ਤੇ ਇਹਨਾਂ ਆਪਣੇ ਕਿਸਾਨਾਂ ਵੀਰਾਂ ਨੂੰ ਬਹੁਤ ਫਾਇਦਾ ਮਿਲੇਗਾ ਵੀ ਹੁਣ ਆਪਾਂ ਨੂੰ ਦੁਬਾਰਾ ਉਹ ਕੋਈ ਵੀ ਸਪਰੇਅ ਨਹੀਂ ਕਰਨੀ ਪੈਗੀ, ਕਿਉਂਕਿ ਜਦੋਂ ਆਪਾਂ ਦੂਜਾ ਪਾਣੀ ਲਗਾਉਣੇ ਆ ਉਦੋਂ ਕੰਟਰੋਲ ਤਾਂ ਹੁੰਦਾ, ਪਰ ਜੇ ਆਪਾਂ ਆਪਣਾ ਪਾਣੀ ਜ਼ਿਆਦਾ ਭਾਰਾ ਲੱਗ ਗਿਆ ਤਾਂ ਜਿਹੜੀ ਉਹ ਆਪਣੀ ਹਰਬੀਸਾਈਡ ਉਹ ਆਪਣੀ ਫਿਰ ਲੀਚ ਡਾਊਨ ਹੋ ਜਾਂਦੀ, ਜੇ ਆਪਣਾ ਫਿਰ ਗੁੱਲੀ ਡੰਡਾ ਦੁਬਾਰਾ ਤੋਂ ਫਿਰ ਹਰਾ ਹੋਣਾ ਸ਼ੁਰੂ ਹੋ ਜਾਂਦਾ। ਤੇ ਜਿਹੜੇ ਹੁਣ ਆਪਣੇ ਕਿਸਾਨ ਵੀਰਾਂ ਨੇ ਕੋਈ ਹਰਬੀਸਾਈਡ ਸਪਰੇਅ ਕੀਤੀ ਸੀ, ਯਾਨੀ ਕਿ ਇੱਕ ਦੋ ਦਿਨ ਪਹਿਲਾਂ ਕੀਤੀ ਸੀ, ਤੇ ਉਹਨਾਂ ਨੂੰ ਹੁਣ ਕਿੰਨਾ ਕੁ ਰਿਜ਼ਲਟ ਮਿਲੇਗਾ ਕਿ ਜਿਹੜੀਆਂ ਵੀ ਆਪਣੀਆਂ ਹਰਬੀਸਾਈਡ ਨੇ ਤਕਰੀਬਨ ਆਪਾਂ ਦੇਖੀਏ ਤਾਂ ਸਿਸਟੈਮਿਕ ਤੌਰ ਤੇ ਕੰਮ ਕਰਦੀਆਂ ਨੇ, ਯਾਨੀ ਕਿ ਜਿਵੇਂ ਹੁਣ ਆਪਣੀ ਟਾਟਾ ਮੈਟਰੀ ਜਾਂ ਸਨਕੋਰ, ਇਹ ਆਪਾਂ ਸੱਤਰ ਅੱਸੀ ਪਰਸੈਂਟ ਜਿਹੜੀ ਜ਼ਮੀਨ ਹੈ ਇਹ ਕੰਮ ਕਰਦੀ, ਵੀਹ ਕੁ ਪਰਸੈਂਟ ਜਿਹੜੀ ਇਹ ਪੱਤਿਆਂ ਰਾਹੀਂ ਕੰਮ ਕਰਦੀ ਹੈ। ਜਿਹੜੇ ਦੂਜੇ ਨੇ ਜਿਵੇਂ ਐਕਸੀਲ ਹੋ ਗਈ ਜਾਂ ਐਂਟਰਾਂਟਸ ਹੋ ਗਈ ਜਾਂ ਕੋਈ ਵੀ ਹਰਬੀਸਾਈਡ ਸ਼ਗਨ ਇੱਕੀ ਗਿਆਰਾਂ, ਉਹ ਵੀ ਤਕਰੀਬਨ ਵੱਖ-ਵੱਖ ਟੈਕਨੀਕਲ ਦੇ ਹਿਸਾਬ ਦੇ ਨਾਲ ਕੋਈ ਵੱਧ ਜ਼ਮੀਨ 'ਤੇ ਕੰਮ ਕਰਦੀ, ਕੋਈ ਪੱਤਿਆਂ ਰਾਹੀਂ ਕਰਦੀ ਹੈ। ਜੇ ਤੇ ਕਿਸਾਨ ਵੀਰ ਆਪਾਂ ਇੱਕ ਦੋ ਦਿਨ ਪਹਿਲਾਂ ਆਪਾਂ ਨਦੀਨ ਸਪਰੇਅ ਕਰ ਚੁੱਕੇ ਹਾਂ ਤਾਂ ਆਪਾਂ ਨੂੰ ਕੋਈ ਬਹੁਤਾ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹਦਾ ਆਪਾਂ ਨੂੰ ਰਿਜ਼ਲਟ ਨਹੀਂ ਮਿਲੇਗਾ। ਜੇ ਆਪਾਂ ਨਦੀਨਾਸ਼ਕ ਕੱਲ੍ਹ ਜਿਵੇਂ ਸ਼ਾਮ ਨੂੰ ਕੀਤੀ, ਉੱਪਰੋਂ ਇਹ ਆਪਣਾ ਬਾਰਿਸ਼ ਹੋ ਜਾਂਦੀ ਹੈ, ਯਾਨੀ ਕਿ ਜਿਹੜੇ ਵੀ ਨਦੀਨਾਸ਼ਕ ਏ ਇਹ ਜਦੋਂ ਵੀ ਆਪਾਂ ਇਹ ਸਿਸਟੈਮਿਕ ਤੌਰ 'ਤੇ ਕੰਮ ਕਰਦੀਆਂ ਨੇ, ਜੇਕਰ ਇਹਨਾਂ ਦੋ ਚਾਰ ਘੰਟੇ ਮਿਲ ਜਾਂਦੇ ਨੇ, ਜਿਵੇਂ ਆਪਣੀ ਹੁਣ ਐਕਸੀਅਲ ਹਰਬੀਸਾਈਡ ਆਉਂਦੀ ਹੈ ਉਹ ਆਪਣੀ ਧੁੰਦਾਂ ਵਿੱਚ ਵੀ ਕੰਮ ਕਰ ਜਾਂਦੀ ਹੈ, ਜਾਂ ਜੇਕਰ ਦੋ ਚਾਰ ਘੰਟੇ ਬਾਅਦ ਬਾਰਿਸ਼ ਵੀ ਆ ਜਾਂਦੀ ਤਾਂ ਉਹ ਜਿਹੜੀ ਆਪਣੀ ਹਰਬੀਸਾਈਡ ਐਕਸੀਅਲ ਦੀ ਗੱਲ ਕਰਦੇ ਹਾਂ ਤਾਂ ਬਹੁਤ ਵਧੀਆ, ਤਕਰੀਬਨ ਜੇ ਆਪਾਂ ਮੰਨੀਏ ਤਾਂ ਸੌ ਦੇ ਵਿੱਚੋਂ ਅੱਸੀ ਪਰਸੈਂਟ ਕੰਮ ਕਰੇਗੀ। ਇਸ ਤਰ੍ਹਾਂ ਜਿਹੜੀਆਂ ਹੋਰ ਆਪਣੀਆਂ ਹਰਬੀਸਾਈਡ ਹੈਗੀਆਂ ਨੇ ਜਿਹੜੀਆਂ ਸਿਸਟੈਮਿਕ ਤੌਰ 'ਤੇ ਕੰਮ ਕਰਦੀਆਂ, ਦੋ ਚਾਰ ਘੰਟਿਆਂ ਦੇ ਵਿੱਚ ਪੱਤਿਆਂ ਵਿੱਚ ਸਮਾਉਣਾ ਸ਼ੁਰੂ ਕਰ ਦਿੰਦੀਆਂ ਨੇ, ਫਿਰ ਉਹ ਚੌਵੀ ਘੰਟਿਆਂ ਬਾਅਦ ਜਿਹੜਾ ਆਪਣਾ ਪੱਤਿਆਂ ਨੂੰ ਜਾਂ ਆਪਣਾ ਹਰਬੀਸਾਈਡ ਨੂੰ ਜਿਹੜਾ ਕੰਟਰੋਲ ਕਰਨਾ ਸ਼ੁਰੂ ਕਰ ਦਿੰਦੀਆਂ ਨੇ। ਇਹ 'ਤੇ ਦੋ ਚਾਰ ਘੰਟੇ ਵੀ ਆਪਾਂ ਨੂੰ ਜੇਕਰ ਮਿਲ ਜਾਂਦੇ, ਧੁੱਪ ਲੱਗ ਜਾਂਦੀ, ਤਾਂ ਕੋਈ ਬਹੁਤਾ ਆਪਾਂ ਨੇ ਜ਼ਿਆਦਾ ਨੁਕਸਾਨ ਨਹੀਂ ਹੁੰਦਾ। ਜੇ ਆਪਣਾ ਬਾਰਿਸ਼ ਜ਼ਿਆਦਾ ਹੁੰਦੀ ਏ, ਆਪਣੀ ਜ਼ਮੀਨ ਦੇ ਵਿੱਚ ਪਾਣੀ ਖੜ੍ਹ ਜਾਂਦਾ, ਤਾਂ ਫਿਰ ਹੋ ਸਕਦਾ ਜਿਹੜੀ ਦਵਾਈ ਲੀਚ ਡਾਊਨ ਹੋ ਜੇ ਆਪਣੀ, ਜਾਂ ਜਿਹੜੀ ਹਰਬੀਸਾਈਡ ਸਪਰੇਅ ਕੀਤੀ ਉਹ ਆਪਣਾ ਘੱਟ ਅਸਰ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ। ਕਿਉਂਕਿ ਇਹ ਜਿਹੜਾ ਆਪਣਾ ਜਿਹੜੀ ਬਾਰਿਸ਼ ਏ ਆਪਣੇ ਵੱਖ-ਵੱਖ ਦਵਾਈਆਂ 'ਤੇ ਡਿਪੈਂਡ ਕਰਦੀ ਕਿ ਆਪਾਂ ਕਿਹੜਾ ਟੈਕਨੀਕਲ ਕਿਹੜਾ ਵਰਤਿਆ ਅਤੇ ਉਹਦਾ ਕੀ ਆਪਣਾ ਆਪਾਂ ਕਹਿ ਸਕਦੇ ਕਿ ਉਹ ਆਪਣਾ ਪੱਤਿਆਂ ਰਾਹੀਂ ਕਿੰਨਾ ਕੰਮ ਕਰਦੀ ਆ, ਜ਼ਮੀਨ ਰਾਹੀਂ ਕਿੰਨਾ ਕੰਮ ਕਰਦੀ ਹੈ। ਅਤੇ ਜਿਹੜੀ ਕਿਸਾਨ ਵੀਰ ਹੁਣ ਬਾਰਿਸ਼ ਹੋਈ ਹੈ, ਚਾਹੇ ਘੱਟ ਹੋਈ ਹੈ, ਚਾਹੇ ਜ਼ਿਆਦਾ ਹੋਈ ਹੈ, ਅਤੇ ਇਹਦਾ ਜਿਹੜਾ ਆਪਾਂ ਨੂੰ ਕਣਕ ਦੀ ਫਸਲ ਨੂੰ ਆਪਾਂ ਨੂੰ ਬਹੁਤ ਜ਼ਿਆਦਾ ਆਪਾਂ ਨੂੰ ਫਾਇਦਾ ਵੀ ਦੇਖਣ ਨੂੰ ਮਿਲੇਗਾ। ਜਿਹੜੀ ਆਪਣੇ ਤੱਤਾਂ ਦੀ ਘਾਟ ਹੈ, ਆਪਾਂ ਵੱਖ-ਵੱਖ ਤੱਤਾਂ ਦੀ ਸਪਰੇਅ ਕਰਦੇ ਹਾਂ, ਉਹ ਜਿਹੜਾ ਆਪਾਂ ਨੂੰ ਕਰਨ ਦੀ ਜ਼ਰੂਰਤ ਸ਼ਾਇਦ ਨਾ ਪਵੇ। ਜੇਕਰ ਬਾਅਦ ਵਿੱਚ ਪੈਂਦੀ ਹੈ ਕੋਈ ਆਪਣੇ ਕਣਕ ਜ਼ਿਆਦਾ ਆਪਣੀ ਪੀਲੀ ਹੈ ਜਾਂ ਜ਼ਿਆਦਾ ਕਣਕ ਮਾੜੀ, ਤਾਂ ਉਹ ਆਪਾਂ ਦੋ ਚਾਰ ਦਿਨ ਦੇਖ ਕੇ ਫਿਰ ਆਪਾਂ ਸਪਰੇਅ ਕਰ ਸਕਦੇ ਹਾਂ। ਅਤੇ ਜਿਹੜੀ ਆਪਣੀ ਯੂਰੀਆ ਖਾਦ ਦੇ ਹੁਣ ਬਹੁਤ ਵਧੀਆ ਮੌਕਾ ਹੈ, ਜ਼ਮੀਨ ਦੇ ਵਿੱਚ ਨਮੀ ਆਪਣੀ ਆ ਚੁੱਕੀ ਹੈ, ਅਤੇ ਆਪਾਂ ਯੂਰੀਆ ਖਾਦ ਜਿਹੜੀ ਆਪਾਂ ਆਖਰੀ ਪੂਰੀ ਕਰਨੀ, ਆਪਾਂ ਪੂਰੀ ਕਰਕੇ ਆਪਣਾ ਕੰਮ ਨਿਬੇੜੀਏ। ਕਿਉਂਕਿ ਜਿਹੜੀ ਕਿਸਾਨ ਵੀਰੋ ਹੁਣ ਜਿਹੜੀ ਯੂਰੀਆ ਖਾਦ ਪਾਉਣੀ ਹੈ, ਜਿਵੇਂ ਆਪਣੇ ਖੇਤਾਂ ਵਿੱਚ ਨਮੀ ਬਣ ਚੁੱਕੀ ਹੈ ਬਾਰਿਸ਼, ਕਿਉਂਕਿ ਬਾਰਿਸ਼ ਦਾ ਪਾਣੀ ਬਹੁਤਾ ਸਮਾਂ ਟਿਕਦਾ ਨਹੀਂ। ਜੇ ਜ਼ਿਆਦਾ ਭਾਰੀ ਬਾਰਿਸ਼ ਹੁੰਦੀ ਹੈ ਫਿਰ ਆਪਣੇ ਜ਼ਮੀਨਾਂ ਵਿੱਚ ਪਾਣੀ ਖੜ੍ਹਦਾ, ਨਹੀਂ ਤਾਂ ਤਕਰੀਬਨ ਹੀ ਆਪਾਂ ਜਿਹੜਾ ਬਾਰਿਸ਼ ਦਾ ਪਾਣੀ ਜਿਵੇਂ ਆਪਣੇ ਕਿਣਮਣ ਹੁੰਦੀ ਹੈ ਬਹੁਤਾ ਚਿਰ ਟਿਕਦਾ ਨਹੀਂ ਗਾ। ਅਤੇ ਇਹ ਆਪਣਾ ਬਹੁਤ ਵਧੀਆ ਆਪਾਂ ਨੂੰ ਯੂਰੀਆ ਜੇਕਰ ਖਾਦ ਪਾਵਾਂਗੇ ਤਾਂ ਬਹੁਤ ਜਿਵੇਂ ਆਪਾਂ ਕਹਿ ਸਕਦੇ ਘਿਓ ਦੇ ਵਾਂਗੂ ਆਪਣੀ ਹੁਣ ਕਣਕ ਦੀ ਫਸਲ ਨੂੰ ਲੱਗੇਗੀ। ਅਤੇ ਜਿੱਥੇ ਕਿਸਾਨ ਵੀਰੋ ਬਾਰਿਸ਼ ਜ਼ਿਆਦਾ ਹੋਈ ਏ ਜਾਂ ਆਪਾਂ ਕਹਿ ਸਕਦੇ ਹਾਂ ਦੂਜਾ ਪਾਣੀ ਆਪਾਂ ਲੱਗ ਚੁੱਕਿਆ ਸੀ ਅਤੇ ਜਾਣੀ ਕਿ ਇੱਕ ਦੋ ਦਿਨ ਬਾਅਦ ਬਾਰਿਸ਼ ਹੋ ਗਈ, ਆਪਾਂ ਇੱਕ ਦੋ ਦਿਨ ਪਹਿਲਾਂ ਪਾਣੀ ਲਾਇਆ ਸੀ, ਉੱਥੇ ਕਈ ਵਾਰ ਕੀ ਹੁੰਦਾ ਕਿ ਜਿਹੜੀ ਆਪਣੀ ਕਣਕ ਜੇ ਆਪਣੀ ਜ਼ਮੀਨ ਵਿੱਚ ਪਾਣੀ ਰੁਕਦਾ, ਕਿਉਂਕਿ ਉੱਥੇ ਪਹਿਲਾਂ ਨਮੀ ਆਪਾਂ ਪਹਿਲਾਂ ਪਹਿਲਾਂ ਪਾਣੀ ਲਗਾ ਚੁੱਕੇ ਹੁੰਦੇ ਹਾਂ, ਉੱਪਰ ਜੇ ਬਾਰਿਸ਼ ਹੋ ਜਾਂਦੀ ਏ ਤਾਂ ਉੱਥੇ ਜਿਹੜੀ ਆਪਣੀ ਫਿਰ ਕਣਕ ਕਈ ਵਾਰ ਪੀਲਾ ਪੈਣਾ ਸ਼ੁਰੂ ਹੋ ਜਾਂਦੀ। ਉੱਥੇ ਕਿਸਾਨ ਆਪਾਂ ਫਿਰ ਕੀ ਕਰਨਾ, ਸੱਤ ਤੋਂ ਅੱਠ ਕਿਲੋ ਆਪਾਂ ਯੂਰੀਆ ਖਾਦ ਲੈਣੀ ਹੈ, ਤਾਂ ਉਹਨੂੰ ਆਪਾਂ ਫਿਰ ਡੇਢ ਸੌ ਲੀਟਰ ਦੇ ਪਾਣੀ ਦੇ ਵਿੱਚ ਸਪਰੇਅ ਕਰਾਂਗੇ ਤਾਂ ਜਿਹੜੀ ਆਪਣੀ ਨਾਈਟ੍ਰੋਜਨ ਤੱਤ ਦੀ ਘਾਟ ਆਈ ਹੁੰਦੀ ਹੈ ਕਣਕ ਦੇ ਵਿੱਚ, ਉਹ ਆਪਣੀ ਫਿਰ ਪੂਰੀ ਹੋ ਜਾਂਦੀ ਹੈ। ਕਿਉਂਕਿ ਜਿਹੜੇ ਆਪਣਾ ਜਦੋਂ ਆਪਣੀ ਜਿਹੜੀ ਸ ਆਪਣੀ ਅਗਲੀ ਸਟੇਜ ਹੁੰਦੀ ਹੈ ਜੁਆਇੰਟਿੰਗ ਸਟੇਜ, ਉੱਥੇ ਕਿਸੇ ਵੀ ਤੱਤ ਦੀ ਘਾਟ ਨਹੀਂ ਆਉਣ ਦੇਣੀ ਚਾਹੀਦੀ। ਕਿਉਂਕਿ ਜੇਕਰ ਇਹਨਾਂ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਕਿਸੇ ਤੱਤ ਦੀ ਘਾਟ ਆਉਂਦੀ ਹੈ, ਕਿਉਂਕਿ ਜਿਹੜਾ ਨਾਈਟ੍ਰੋਜਨ ਤੱਤ ਹੈ ਆਪਣਾ ਇੱਕ ਮੁੱਖ ਤੱਤ ਹੈ, ਜੇਕਰ ਜੁਆਇੰਟਿੰਗ ਸਟੇਜ 'ਤੇ ਵੀ ਇਹਦੀ ਘਾਟ ਆਉਂਦੀ ਹੈ ਤਾਂ ਆਪਣੇ ਜਿਹੜੇ ਝਾੜ 'ਤੇ ਫਰਕ ਪੈਂਦਾ। ਜੇ ਆਪਾਂ ਪਾਣੀ ਲਾਉਣ ਤੋਂ ਬਾਅਦ ਬਾਰਿਸ਼ ਹੋ ਗਈ, ਜ਼ਿਆਦਾ ਬਾਰਿਸ਼ ਹੋ ਗਈ, ਆਪਣੀ ਜ਼ਮੀਨ ਵਿੱਚ ਪਾਣੀ ਇਹ ਰੁਕ ਗਿਆ, ਕਿਉਂਕਿ ਜੇ ਪਹਿਲਾਂ ਪਾਣੀ ਲਾਇਆ ਹੋਵੇਗਾ ਤਾਂ ਆਪਣੀ ਜ਼ਮੀਨ ਵਿੱਚ ਪਾਣੀ ਖੜ੍ਹ ਸਕਦਾ, ਰੋਕ ਸਕਦਾ। ਤਾਂ ਉੱਥੇ ਫਿਰ ਆਪਾਂ ਜਦੋਂ ਪੈਰ ਤਰਾਵਾ ਹੋ ਜਾਂਦਾ, ਆਪਾਂ ਸੱਤ ਤੋਂ ਅੱਠ ਕਿਲੋ ਯੂਰੀਆ ਖਾਦ ਨੂੰ ਸਵਾ ਸੌ ਲੈ ਕੇ ਸਵਾ ਸੌ ਲੀਟਰ ਤੋਂ ਲੈ ਕੇ ਡੇਢ ਸੌ ਲੀਟਰ ਪਾਣੀ ਵਿੱਚ ਜੇ ਆਪਾਂ ਸਪਰੇਅ ਕਰਦੇ ਹਾਂ ਤਾਂ ਆਪਾਂ ਵਧੀਆ ਰਿਜ਼ਲਟ ਲੈ ਸਕਦੇ ਹਾਂ। ਇਹਦੇ ਵਿੱਚ ਆਪਾਂ ਕਿਸਾਨ ਵੀਰੋ ਅੱਧਾ ਕਿਲੋ ਤੱਕ ਮੈਗਨੀਸ਼ੀਅਮ ਸਲਫੇਟ ਵੀ ਪਾ ਸਕਦੇ ਹਾਂ, ਤਾਂ ਜੋ ਜਿਹੜੀ ਆਪਣੀ ਜਿਹੜੀ ਕਣਕ ਪੀਲੀ ਹੋ ਚੁੱਕੀ ਉਹਨੂੰ ਜ਼ਿਆਦਾ ਆਪਾਂ ਜਲਦੀ ਰਿਕਵਰ ਕੀਤਾ ਜਾਵੇ। ਅਤੇ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।